ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਤੁਸੀਂ ਬਹੁਤ ਸਾਰੇ ਲੋਕਾਂ ਤੋਂ, ਡਾਈਟੀਸ਼ੀਅਨਸ ਤੋਂ ਤੇ ਕਈ ਡਾਕਟਰਾਂ ਤੋਂ ਇਹ ਸੁਣਿਆ ਹੋਊਗਾ ਵੀ ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਜਾਂ ਤੁਹਾਡੀਆਂ ਵੱਧਦੀ ਉਮਰ ਕਰਕੇ ਹੱਡੀਆਂ ਕਮਜ਼ੋਰ ਪੈ ਰਹੀਆਂ, ਤਾਂ ਤੁਹਾਨੂੰ ਰੋਜ਼ਾਨਾ ਦੁੱਧ ਦਾ ਗਲਾਸ ਜਿਹੜਾ ਉਹ ਪੀਣਾ ਜ਼ਰੂਰੀ ਆ। ਪਰ ਕੀ ਇਕੱਲੇ ਦੁੱਧ ਦੇ ਨਾਲ ਹੀ ਸਾਡੇ ਜਿਹੜੀ ਸਰੀਰ 'ਚ ਕੈਲਸ਼ੀਅਮ ਦੀ ਘਾਟ ਆ ਜਾਂ ਹੋਰ ਪੌਸ਼ਟਿਕ ਤੱਤਾਂ ਦੀ ਕਮੀ ਉਹ ਪੂਰੀ ਹੋ ਜੂਗੀ? ਸੋ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਅਜਿਹੇ ਨੁਸਖੇ ਦੀ ਗੱਲ ਕਰਾਂਗੇ ਜਿਹਨੂੰ ਅਸੀਂ ਦੁੱਧ ਦੇ ਵਿੱਚ ਮਿਲਾਉਣਾ ਏ। ਛੇ ਚੀਜ਼ਾਂ ਤੋਂ ਮਿਲ ਕੇ ਇਹ ਜਿਹੜਾ ਨੁਸਖਾ ਉਹ ਬਣਦਾ ਏ। ਸੋ ਇਹਨਾਂ ਕੁਦਰਤੀ ਚੀਜ਼ਾਂ ਨੂੰ ਜੇ ਅਸੀਂ ਦੁੱਧ 'ਚ ਮਿਲਾ ਕੇ ਇਹਨਾਂ ਦਾ ਸੇਵਨ ਕਰਦੇ ਹਾਂ, ਤਾਂ ਸਾਨੂੰ ਜਿਹੜੀ ਸਰੀਰਕ ਕਮਜ਼ੋਰੀ ਆ, ਥਕਾਵਟ ਆ, ਉਹ ਤਾਂ ਦੂਰ ਹੁੰਦੀ ਹੁੰਦੀ, ਪੂਰਾ ਦਿਨ ਸਾਡੇ ਸਰੀਰ 'ਚ ਐਨਰਜੀ ਬਣੀ ਰਹੂਗੀ। ਇਹਦੇ ਨਾਲ ਨਾਲ ਸਾਨੂੰ ਜਿਹੜੀ ਹੱਡੀਆਂ ਦੀ ਕਮਜ਼ੋਰੀ ਉਹ ਵੀ ਦੂਰ ਹੋਊਗੀ ਤੇ ਸਾਡੀ ਜਿਹੜੀ ਇਮਿਊਨਿਟੀ ਆ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ, ਉਹ ਵੀ ਵਧੂਗੀ। ਸੋ ਆਓ ਪੂਰੀ ਡਿਟੇਲ ਨਾਲ ਜਾਣਦੇ ਵੀ ਇਹ ਨੁਸਖੇ ਨੂੰ ਤਿਆਰ ਕਿਵੇਂ ਕਰਨਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ, ਜਿਹੜੀਆਂ ਛੇ ਚੀਜ਼ਾਂ ਦੀ ਮੈਂ ਗੱਲ ਕੀਤੀ ਉਹ ਲੈਣੀਆਂ ਹੈ ਤੇ ਇਹਨਾਂ ਨੂੰ ਲੈਣ ਦਾ ਸਹੀ ਢੰਗ, ਸਹੀ ਤਰੀਕਾ ਕੀ ਆ। ਸੋ ਸਾਥੀਓ, ਆਪਣਾ ਜਿਹੜਾ YouTube channel doctor Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਮੈਂ ਜਿਹੜੀਆਂ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਸਿੱਧੀਆਂ ਪਹੁੰਚ ਜਾਣ। ਸੋ ਆਓ ਹੁਣ ਜਾਣਦੇ ਵੀ ਇਹ ਨੁਸਖੇ 'ਚ ਅਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲਈਆਂ, ਕਿਹੜੇ-ਕਿਹੜੇ ਇਨਗਰੀਡੀਅੰਟਸ ਲਏ। ਸਾਥੀਓ, ਨੁਸਖੇ ਦੇ ਵਿੱਚ ਅਸੀਂ ਫੁੱਲ ਮਖਾਣੇ ਲਏ ਆ, ਬਦਾਮ ਲਏ ਆ, ਖਸਖਸ ਲਈ ਆ, ਖਜੂਰਾਂ ਲਈਆਂ ਏ ਤੇ ਮਿਸ਼ਰੀ ਲਈ ਆ। ਪਹਿਲਾਂ ਆਪਾਂ ਗੱਲ ਕਰ ਲੈਨੇ ਵੀ ਜਿਹੜੇ ਫੁੱਲ ਮਖਾਣੇ ਆ, ਇਹਨਾਂ 'ਚ ਕਿਹੜੇ-ਕਿਹੜੇ ਅਜਿਹੇ ਫਾਇਦੇ ਆ ਜਿਨ੍ਹਾਂ ਕਰਕੇ ਅਸੀਂ ਇਹ ਨੁਸਖੇ ਦੇ ਵਿੱਚ ਇਹਨਾਂ ਨੂੰ ਐਡ ਕੀਤਾ। ਸਾਥੀਓ, ਫੁੱਲ ਮਖਾਣਿਆਂ 'ਚ ਕੈਲਸ਼ੀਅਮ ਤੇ ਮੈਗਨੀਸ਼ੀਅਮ ਬਹੁਤ ਵਧੀਆ ਹੁੰਦਾ ਹੈ। ਸੋ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੀ ਮਾਤਰਾ ਚੰਗੀ ਹੋਣ ਕਰਕੇ ਜਦੋਂ ਅਸੀਂ ਇਹਨੂੰ ਦੁੱਧ ਦੇ ਨਾਲ ਮਿਲਾ ਕੇ ਲੈਂਦੇ ਆ, ਤਾਂ ਦੁੱਧ ਵਿਚਲਾ ਜਿਹੜਾ ਕੈਲਸ਼ੀਅਮ ਆ ਜਾਂ ਹੋਰ ਪੌਸ਼ਟਿਕ ਤੱਤ ਆ, ਉਹਨਾਂ ਦੀ ਜਿਹੜੀ ਮਾਤਰਾ ਏ ਜਾਂ ਗੁਣਵੱਤਾ ਹੋਰ ਵੱਧ ਹੋ ਜਾਂਦੀ ਆ। ਸੋ ਫੁੱਲ ਮਖਾਣੇ ਸਾਡੇ ਸਰੀਰਕ ਕਮਜ਼ੋਰੀ ਨੂੰ, ਸਾਡੇ ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਦੇ ਆ, ਹੱਡੀਆਂ 'ਚ ਮਜ਼ਬੂਤੀ ਲੈ ਕੇ ਆਉਂਦੇ ਆ ਤੇ ਸਾਡੀ ਜਿਹੜੀ ਥਕਾਵਟ ਆ ਉਹ ਵੀ ਦੂਰ ਕਰਦੇ, ਪੂਰਾ ਦਿਨ ਐਨਰਜੀ ਬਣੀ ਰਹਿੰਦੀ ਆ। ਤੇ ਸਾਥੀਓ, ਜਿਹੜੇ ਇਹਦੇ ਵਿੱਚ ਬਦਾਮ ਲਏ ਆ, ਬਦਾਮਾਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਬੜੀ ਵਧੀਆ ਹੁੰਦੀ ਆ। ਇਸ ਤੋਂ ਇਲਾਵਾ ਇਹਦੇ ਵਿੱਚ ਹੈਲਦੀ ਫੈਟਸ ਹੁੰਦੇ ਆ, ਅਜਿਹੇ ਤੇਲ ਹੁੰਦੇ ਆ ਜਿਨ੍ਹਾਂ ਦੀ ਸਾਡੇ ਸਰੀਰ ਨੂੰ ਲੋੜ ਹੁੰਦੀ ਆ, ਸਾਡੇ ਦਿਮਾਗ ਨੂੰ ਲੋੜ ਹੁੰਦੀ ਆ। ਇਸ ਤੋਂ ਇਲਾਵਾ ਇਹ 'ਚ ਜਿਹੜੇ ਹੈਲਦੀ ਫੈਟਸ ਆ ਉਹ ਸਾਡੇ ਕੋਲੈਸਟਰੋਲ ਨੂੰ ਵੀ ਘੱਟ ਕਰਨ ਦੀ ਸ਼ਮਤਾ ਰੱਖਦੇ ਆ। ਤੇ ਬਦਾਮਾਂ ਦੇ ਵਿੱਚ ਵਿਟਾਮਿਨਸ ਦੀ ਵੀ ਮਾਤਰਾ ਬੜੀ ਅੱਛੀ ਹੁੰਦੀ, ਵਧੀਆ ਹੁੰਦੀ ਆ। ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਭੁੱਜੇ ਛੋਲੇ ਲਏ ਆ। ਜਿਹੜੇ ਰੋਸਟਡ ਚਨੇ ਹੁੰਦੇ ਆ, ਇਹਨਾਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ। ਇਸ ਤੋਂ ਇਲਾਵਾ ਇਹਨਾਂ ਦੇ ਵਿੱਚ ਜ਼ਿੰਕ ਦੀ ਮਾਤਰਾ ਬੜੀ ਵਧੀਆ ਹੁੰਦੀ ਆ।
ਆਇਰਨ ਬਹੁਤ ਵਧੀਆ ਹੁੰਦਾ ਏ, ਪ੍ਰੋਟੀਨ ਬੜਾ ਵਧੀਆ ਹੁੰਦਾ ਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਇਮਿਊਨਿਟੀ ਨੂੰ ਵੀ ਵਧੀਆ ਬਣਾਉਂਦੀਆਂ ਏ, ਸਾਡੇ ਸਰੀਰ 'ਚ ਜਿਹੜੀ ਖੂਨ ਦੀ ਕਮੀ ਆ ਉਹਨੂੰ ਵੀ ਪੂਰਾ ਕਰਦੀਆਂ ਏ, ਤੇ ਜਿਹੜਾ ਪ੍ਰੋਟੀਨ ਆ ਵਧੀਆ ਇੱਕ ਹਾਈ ਕੁਆਲਿਟੀ ਪ੍ਰੋਟੀਨ ਪਾਇਆ ਜਾਂਦਾ ਏ, ਜਿਹੜਾ ਕਿ ਸਾਡੇ ਕੈਲਸ਼ੀਅਮ ਦੀ ਅਬਜ਼ੌਰਪਸ਼ਨ ਵਾਸਤੇ ਵੀ ਬੜਾ ਜ਼ਰੂਰੀ ਆ। ਸੋ ਇਹਦੇ ਨਾਲ ਕੀ ਆ, ਓਵਰਆਲ ਸਾਡੀ ਥਕਾਵਟ ਵੀ ਦੂਰ ਹੁੰਦੀ ਆ ਤੇ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਮਿਲਦੀ। ਤੇ ਸਾਥੀਓ, ਖਸਖਸ ਦੇ ਵਿੱਚ ਕੈਲਸ਼ੀਅਮ ਤੇ ਜ਼ਿੰਕ ਦੀ ਮਾਤਰਾ ਬਹੁਤ ਵਧੀਆ ਹੁੰਦੀ ਆ। ਸੋ ਜ਼ਿੰਕ ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ ਏ। ਇਸ ਤੋਂ ਇਲਾਵਾ ਵਿਟਾਮਿਨ ਈ ਆ ਜਿਹੜਾ, ਉਹ ਵੀ ਸਾਡੀ ਇਮਿਊਨਿਟੀ ਨੂੰ ਵਧਾਉਂਦਾ ਏ, ਉਹ ਸਾਨੂੰ ਬਦਾਮਾਂ ਤੋਂ ਮਿਲ ਜਾਂਦਾ ਏ। ਤੇ ਖਜੂਰਾਂ ਜਿਹੜੀਆਂ ਏ, ਉਹ ਕੁਦਰਤੀ ਮਿੱਠਾ ਪਾਇਆ ਜਾਂਦਾ ਇਹਨਾਂ ਦੇ ਵਿੱਚ, ਜਿਹੜਾ ਕਿ ਸਾਡੀ ਥਕਾਵਟ ਨੂੰ ਦੂਰ ਕਰਦਾ ਏ, ਸਾਨੂੰ ਪੂਰਾ ਦਿਨ ਚੁਸਤੀ ਫੁਰਤੀ ਰਹਿੰਦੀ ਆ, ਥਕਾਵਟ ਨੇੜੇ ਨਹੀਂ ਆਉਂਦੀ। ਤੇ ਸਾਥੀਓ, ਮਿਸ਼ਰੀ ਵੀ ਇੱਕ ਬੜਾ ਵਧੀਆ ਕੁਦਰਤੀ ਮਿੱਠਾ ਏ, ਜਿਹੜੀ ਸਾਨੂੰ ਐਨਰਜੀ ਦਿੰਦੀ ਆ। ਹੁਣ ਅਸੀਂ ਕੀ ਕਰਨਾ ਏ, ਇਹ ਸਾਰੀਆਂ ਚੀਜ਼ਾਂ ਨੂੰ ਤਿਆਰ ਕਿਵੇਂ ਕਰਨਾ, ਆਓ ਉਹ ਜਾਣਦੇ। ਸੱਠ ਗ੍ਰਾਮ ਅਸੀਂ ਲੈਣੇ ਫੁੱਲ ਮਖਾਣੇ, ਪੰਜਾਹ ਗ੍ਰਾਮ ਅਸੀਂ ਬਦਾਮ ਲੈਣੇ ਆ, ਸੌ ਗ੍ਰਾਮ ਅਸੀਂ ਭੁੱਜੇ ਛੋਲੇ ਲੈਣੇ ਆ। ਇਸ ਤੋਂ ਇਲਾਵਾ ਬਾਰਾਂ ਤੋਂ ਪੰਦਰਾਂ ਦੀ ਗਿਣਤੀ 'ਚ ਖਜੂਰਾਂ ਲੈ ਲਓ ਤੇ ਦੋ ਟੇਬਲ ਸਪੂਨ ਆ ਜਿਹੜੇ ਉਹ ਖਸਖਸ ਦੇ ਲੈ ਲਓ। ਸਾਥੀਓ, ਖਜੂਰਾਂ ਨੂੰ ਇੱਕ ਪਾਸੇ ਰੱਖ ਕੇ ਬਾਕੀ ਜਿਹੜੀਆਂ ਚੀਜ਼ਾਂ ਮੈਂ ਬੋਲੀਆਂ, ਇਹਨਾਂ ਨੂੰ ਤੁਸੀਂ ਮੱਧਮ ਜਿਹੀ ਅੱਗ ਤੇ ਜਿਹੜਾ ਡਰਾਈ ਰੋਸਟ ਕਰ ਲਓ। ਜਦੋਂ ਹਲਕਾ ਇਹਨਾਂ ਦਾ ਕਹਿ ਲਓ ਵੀ ਟੈਂਪਰੇਚਰ ਡਾਊਨ ਹੋ ਜੇ, ਠੰਡੀਆਂ ਹੋ ਜਾਣ ਇਹ ਚੀਜ਼ਾਂ, ਉਸ ਤੋਂ ਬਾਅਦ ਇਹਨਾਂ ਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਪਾਊਡਰ ਤਿਆਰ ਕਰ ਲਓ ਇਹਨਾਂ ਦਾ। ਤੇ ਇਹਦੇ ਨਾਲ ਨਾਲ ਖਜੂਰਾਂ ਜਿਹੜੀਆਂ ਲਈਆਂ, ਇਹਨਾਂ ਚੋਂ ਗੁਠਲੀਆਂ ਇਹਨਾਂ ਦੀਆਂ ਕੱਢ ਕੇ, ਗਿਟਕਾਂ ਕੱਢ ਕੇ ਇਹਨਾਂ ਨੂੰ ਛੋਟੇ ਛੋਟੇ ਪੀਸ ਇਹਨਾਂ ਦੇ ਬਣਾ ਲਓ। ਹੁਣ ਜਿਹੜਾ ਖਜੂਰਾਂ ਏ, ਇਹਨਾਂ ਨੂੰ ਵੀ ਤੁਸੀਂ ਗ੍ਰਾਈਂਡ ਕਰ ਲਓ ਵੱਖਰਾ। ਸਾਥੀਓ, ਹੁਣ ਜਿਹੜਾ ਇਹ ਮਿਸ਼ਰਣ ਤਿਆਰ ਹੋਇਆ ਏ, ਇਹਨਾਂ ਨੂੰ ਇਕੱਠਾ ਕਰ ਲਓ, ਰਲਾ ਲਓ ਤੇ ਇਹਦੇ ਵਿੱਚ ਮਿਸ਼ਰੀ ਐਡ ਕਰ ਲਓ। ਸੋ ਹੁਣ ਤੁਹਾਡਾ ਜਿਹੜਾ ਇਹ ਅਜਿਹਾ ਜਿਹੜਾ ਇਹ ਨੁਸਖਾ ਤਿਆਰ ਹੋਇਆ, ਜਿਹੜਾ ਤੁਹਾਨੂੰ ਕੀ ਤਾਕਤ ਵੀ ਦਊਗਾ, ਤੁਹਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਊਗਾ, ਤੁਹਾਡੀਆਂ ਮਾਸਪੇਸ਼ੀਆਂ ਸਟਰੋਂਗ ਹੋਣਗੀਆਂ, ਇਹਦੇ ਨਾਲ ਨਾਲ ਤੁਹਾਡੀ ਜਿਹੜੀ ਇਮਿਊਨਿਟੀ ਆ ਉਹ ਵੀ ਵਧੀਆ ਹੋਊਗੀ ਤੇ ਬਿਮਾਰੀਆਂ ਦੂਰ ਰਹਿਣਗੀਆਂ। ਸੋ ਸਾਥੀਓ, ਇਹ ਜਿਹੜਾ ਨੁਸਖਾ ਤਿਆਰ ਕੀਤਾ ਏ, ਇਹ ਦੁੱਧ ਦੀ ਜਿਹੜੀ ਗੁਣਵੱਤਾ ਏ ਉਹਨੂੰ ਕਾਫੀ ਹੱਦ ਤੱਕ ਵਧਾ ਦਿੰਦਾ ਏ। ਸੋ ਦੁੱਧ ਕੱਲਾ ਜੇ ਅਸੀਂ ਪੀਂਦੇ ਹਾਂ ਤਾਂ ਸਾਨੂੰ ਓਨੇ ਫਾਇਦੇ ਨਹੀਂ ਮਿਲਦੇ ਸਾਡੀ ਸਿਹਤ ਨੂੰ। ਜੇ ਅਸੀਂ ਇਸ ਨੁਸਖੇ ਦਾ ਦੁੱਧ 'ਚ ਪਾ ਕੇ ਸੇਵਨ ਕਰਾਂਗੇ ਤਾਂ ਸਾਨੂੰ ਜਿਹੜੇ ਦੁੱਧ ਤੋਂ ਪੌਸ਼ਟਿਕ ਤੱਤ ਮਿਲਣੇ ਆ, ਉਹਨਾਂ ਦੀ ਜਿਹੜੀ ਵੈਲਿਊ ਘੱਟੋ ਘੱਟ ਦਸ ਗੁਣਾ ਵੱਧ ਹੋ ਜਾਂਦੀ ਆ। ਸੋ ਸਾਥੀਓ, ਇਹਨਾਂ ਦੀ ਮਾਤਰਾ ਕਿੰਨੀ ਲੈਣੀ ਆ, ਆਓ ਜਾਣਦੇ ਆ। ਰੋਜ਼ਾਨਾ ਸਵੇਰੇ ਜਦੋਂ ਤੁਸੀਂ ਉੱਠਦੇ ਆ, ਕੋਸੇ ਜਿਹੇ ਦੁੱਧ ਦੇ ਵਿੱਚ ਇੱਕ ਤੋਂ ਦੋ ਚਮਚੇ ਰੋਜ਼ਾਨਾ ਪੀਣ ਦੀ ਆਦਤ ਪਾਓ ਤੇ ਜਿਹੜੇ ਬੱਚੇ ਆ ਉਹਨਾਂ ਨੂੰ ਅੱਧਾ ਚਮਚ ਜਾਂ ਇੱਕ ਚਮਚ ਤੁਸੀਂ ਇਸ ਨੁਸਖੇ ਦਾ ਦੇ ਸਕਦੇ ਆ। ਸੋ ਇਹ ਨੁਸਖੇ ਦੀ ਇਹ ਖਾਸੀਅਤ ਆ ਵੀ ਇਹ ਗਰਮੀਆਂ ਵਿੱਚ ਵੀ ਅਸੀਂ ਵਰਤ ਸਕਦੇ ਹਾਂ ਤੇ ਸਰਦੀਆਂ 'ਚ ਵੀ ਵਰਤ ਸਕਦੇ ਹਾਂ। ਸੋ ਇਹ ਨੁਸਖੇ ਤੋਂ ਸਾਨੂੰ iron, phosphorus, zinc, magnesium, vitamin E, ਤੇ ਹੋਰ ਵੀ ਕਾਫੀ ਜਿਹੜੇ ਮਿਨਰਲਸ ਆ ਉਹ ਮਿਲ ਜਾਂਦੇ ਆ, ਕਾਫੀ ਸਾਰੇ ਤਕਰੀਬਨ ਪੌਸ਼ਟਿਕ ਤੱਤ ਆ ਜਿਹੜੇ ਉਹ ਮਿਲ ਜਾਂਦੇ। ਸਾਨੂੰ ਕੋਈ ਵੱਖਰਾ ਮਲਟੀਵਿਟਾਮਿਨ ਖਾਣ ਦੀ ਲੋੜ ਨਹੀਂ ਪਊਗੀ। ਸੋ ਇਹ ਜਿਹੜਾ ਤੁਸੀਂ ਪਾਊਡਰ ਤਿਆਰ ਕੀਤਾ, ਇਹਨੂੰ ਤੁਸੀਂ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਸੰਭਾਲ ਕੇ ਰੱਖ ਲਓ। ਸੋ ਇਹਦੀ ਜਿਹੜੀ ਸ਼ੈਲਫ ਲਾਈਫ ਉਹ ਇੱਕ ਮਹੀਨਾ ਹੁੰਦੀ, ਭਾਵ ਇੱਕ ਮਹੀਨਾ ਇਹ ਨਹੀਂ ਖਰਾਬ ਹੁੰਦਾ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਭੇਜਿਓ ਇਹ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel doctor Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਵੀ ਦਬਾ ਲਿਓ, ਤਾਂ ਜੋ ਸਿੱਧੀਆਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।